ਪਰਮੇਸ਼ਰ ਦੇ ਅੱਗੇ ਰੱਖਿਆ ਕਰੋ। ਪਰਮੇਸ਼ਰ ਮੈਂ ਤੋਂ ਛੁੱਟਣਾ ਚਾਹੁੰਦੀ ਹੈ, ਇਹ ਮੇਰੇ ਅੰਦਰੋਂ ਜਾ ਨਹੀਂ ਰਹੀ। ਪਰਮੇਸ਼ਰ ਕਹੂ ਤੈਨੂੰ ਮੈਂ ਦੱਸਦਾ ਕਿਵੇਂ ਨਹੀਂ ਜਾਂਦੀ। ਹਾਲੇਲੂਇਆ। ਤੇਰਾ ਕਰਕੇ ਜਦੋਂ ਆਪਾਂ ਕੱਢਣੀਆਂ ਹੀ ਨਹੀਂ ਚਾਹੁੰਦੇ, ਫਿਰ ਉਹ ਪਰਮੇਸ਼ਰ ਕਹਿੰਦਾ ਰੱਖੀ ਰੱਖ ਸਾਂਭ ਸਾਂਭ ਕੇ। ਹਾਲੇਲੂਇਆ। ਇਹੀ ਆਪਾਂ ਨੂੰ ਅੱਗੇ ਵਧਣ ਤੋਂ ਚੀਜ਼ਾਂ ਰੋਕਦੀਆਂ ਵੈ। ਹਾਲੇਲੂਇਆ। ਅੰਦਰ ਵਸਾ ਲਿਆ ਜਾਂ ਸੱਚਮੁੱਚ ਪ੍ਰਭੂ ਯੀਸ਼ੂ ਕੀ ਸੀਗਾ? ਸ਼ਾਂਤੀ ਦਾ ਰਾਜਕੁਮਾਰ ਸੀਗਾ। ਹਾਲੇਲੂਇਆ। ਉਹਨੇ ਆਪਾਂ ਨੂੰ ਸੱਚਮੁੱਚ ਉਹ ਕਹਿੰਦਾ ਜਿਹਦੇ ਘਰੇ ਪ੍ਰਭੂ ਯੀਸ਼ੂ ਉੱਥੇ ਸ਼ਾਂਤੀ ਹੁੰਦੀ ਹੈ। ਹਾਲੇਲੂਇਆ। ਇਹ ਆਪਾਂ ਆਪਣੇ ਤੋਂ ਇਹ ਹੋਣਾ ਚਾਹੀਦਾ ਲਾਗੂ। ਹਾਲੇਲੂਇਆ। ਆਪਣੇ ਕੋਈ ਘਰੇ ਆਵੇ, ਉਹਨੂੰ ਕੋਈ ਦੁੱਖ ਉਹਨੂੰ ਦਿਸੇ ਹੀ ਨਾ ਤੁਹਾਡੇ, ਅਗਲਾ ਵੇਖੇ, ਅਗਲਾ ਤੁਸੀਂ ਇੰਨੇ ਸੁਧਰ ਗਏ। ਜੇ ਆਪਾਂ ਹੀ ਨਹੀਂ ਸੁਧਰੇ, ਅਗਲਾ ਕਹੂ ਤੁਹਾਨੂੰ ਫਿਰ ਮਸੀਹ 'ਚ ਆਏ ਨੂੰ ਕਿੰਨੇ ਸਾਲ ਹੋ ਗਏ। ਹਾਲੇਲੂਇਆ। ਆਪਾਂ ਪ੍ਰਭੂ ਵੱਲੀ ਕਿਸੇ ਦੀ ਉਂਗਲ ਨਹੀਂ ਕਰਨ ਕਿਸੇ ਨੂੰ ਦੇਣੀਗੀ। ਆਪਣੇ ਤੋਂ ਪਤਾ ਹੋਣਾ ਚਾਹੀਦਾ ਵਾ ਵਾਕਈ ਅਗਲਾ ਕੋਈ ਆਪਣੇ ਘਰੇ ਸੱਤ ਬਗਾਨਾ ਕੋਈ ਵੀ ਆਵੇ, ਤੁਸੀਂ ਵੀ ਪ੍ਰਭੂ 'ਚ ਕਦੋਂ ਦੇ ਜਾਂਦੇ ਜਾਂਦੇ ਆ ਕਿ ਨਹੀਂ ਜਾਂਦੇ, ਕਿੰਨੇ ਕਿੰਨੇ ਤੁਹਾਨੂੰ ਸਾਲ ਹੋ ਗਏ। ਹਾਲੇਲੂਇਆ। ਆਪਣੇ ਘਰੇ ਕੋਈ ਆਵੇ, ਉਹਨਾਂ ਨੂੰ ਪਤਾ ਲੱਗੇ ਤੁਹਾਡੇ ਘਰੋਂ ਤਾਂ ਗਾਲਾਂ ਚਲੀਆਂ ਗਈਆਂ, ਤੁਹਾਡੇ ਤਾਂ ਬੱਚੇ ਆਗਿਆਕਾਰ ਹੋ ਗਏ, ਤੁਹਾਨੂੰ ਤਾਂ ਗੁੱਸਾ ਆਉਂਦਾ ਹੀ ਨਹੀਂ। ਹਾਲੇਲੂਇਆ। ਇਹ ਸਾਰੀਆਂ ਆਪਾਂ ਕੰਮ ਛੱਡ ਦਿਆਂਗੇ, ਸੱਚਮੁੱਚ ਗੁੱਸੇ 'ਤੇ ਕਾਬੂ ਨਹੀਂ ਕਰ ਸਕਦੇ। ਜਿੱਦਣ ਆਪਾਂ ਗੁੱਸੇ 'ਤੇ ਕਾਬੂ ਕਰ ਲਏ, ਚੀਜ਼ਾਂ ਅੰਦਰੋਂ ਆਪੇ ਹੀ ਨਿਕਲ ਜਾਣੀਆਂ। ਹਾਲੇਲੂਇਆ। ਇਹ ਵੈਰ ਵਿਰੋਧ ਸਭ ਕੁਛ ਛੱਡੇ ਜਾਣੇ, ਸਭ ਕੁਛ ਹੀ ਹੋ ਜਾਊਗਾ ਜਦੋਂ ਆਪਾਂ ਗੁੱਸੇ 'ਤੇ ਕਾਬੂ ਕਰ ਲਿਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਇੱਕ ਇੱਕ ਚੀਜ਼ ਪਰਮੇਸ਼ਰ ਤੋਂ ਮੰਗਿਆ ਕਰੋ, ਜਿਹਦੇ ਅੰਦਰ ਉਹ ਕੱਢਿਆ ਕਰੋ, ਸਭ ਪਰਮੇਸ਼ਰ ਦੇ ਅੱਗੇ ਰੱਖਿਆ ਕਰੋ। ਪਰਮੇਸ਼ਰ ਮੈਂ ਤੋਂ ਛੁੱਟਣਾ ਚਾਹੁੰਦੀ ਹੈ, ਇਹ ਮੇਰੇ ਅੰਦਰੋਂ ਜਾ ਨਹੀਂ ਰਹੀ। ਪਰਮੇਸ਼ਰ ਕਹੂ ਤੈਨੂੰ ਮੈਂ ਦੱਸਦਾ ਕਿਵੇਂ ਨਹੀਂ ਜਾਂਦੀ। ਹਾਲੇਲੂਇਆ। ਤੇਰਾ ਕਰਕੇ ਜਦੋਂ ਆਪਾਂ ਕੱਢਣੀਆਂ ਹੀ ਨਹੀਂ ਚਾਹੁੰਦੇ, ਫਿਰ ਉਹ ਪਰਮੇਸ਼ਰ ਕਹਿੰਦਾ ਰੱਖੀ ਰੱਖ ਸਾਂਭ ਸਾਂਭ ਕੇ। ਹਾਲੇਲੂਇਆ। ਇਹੀ ਆਪਾਂ ਨੂੰ ਅੱਗੇ ਵਧਣ ਤੋਂ ਚੀਜ਼ਾਂ ਰੋਕਦੀਆਂ ਵੈ। ਹਾਲੇਲੂਇਆ। ਇੱਕੋ ਹੀ ਸਮਾਨ ਹੋਵੇ। ਇੱਕ ਥਾਂ ਬਚਨ ਲਿਖਿਆ, ਪ੍ਰਭੂ ਕਹਿੰਦਾ ਤੁਹਾਡੀ ਹਾਂ ਦੀ ਹਾਂ ਹੋਵੇ ਤੇ ਨਾ ਦੀ ਨਾ ਹੋਵੇ। ਜੇ ਹਾਂ ਕੰਮ ਮਾੜਾ ਕੀਤਾ ਮੰਨ ਪੋ ਹਾਂ ਕੀਤਾ, ਨਹੀਂ ਕੀਤਾ ਕਹਿ ਦੋ ਨਹੀਂ ਕੀਤਾ। ਬਸ ਹਾਂ ਤੇ ਨਾ ਦੋ ਕੰਮ ਹੀ ਪਰਮੇਸ਼ਰ ਪਸੰਦ ਕਰਦਾ। ਹਾਲੇਲੂਇਆ। ਪਰਮੇਸ਼ਰ ਵੀ ਉਹਨਾਂ ਨਾਲ ਫਿਰ ਪਿਆਰ ਕਰਦਾ। ਹਾਲੇਲੂਇਆ। ਉਹ ਤਾਂ ਪਤਾ ਪਰਮੇਸ਼ਰ ਨੇ ਮੂਰਖਾਂ ਨੂੰ ਚੁਣਿਆ, ਆਪਾਂ ਮੂਰਖ ਹੀ ਸੀਗੇ। ਹਾਲੇਲੂਇਆ। ਪਰ ਹੁਣ ਆਪਾਂ ਪਰਮੇਸ਼ਰ ਕਹਿੰਦਾ ਤੁਹਾਨੂੰ ਮੂਰਖਾਂ ਨੂੰ ਕਹਿੰਦਾ ਮੈਂ ਚੁਣਿਆ ਮੈਂ। ਹਾਲੇਲੂਇਆ। ਵਿੱਚ ਆ ਕੇ ਵੀ ਥੋੜ੍ਹੇ ਮੂਰਖ ਬਣੇ ਰਹਿਣਾ ਮੈਂ, ਪਰਮੇਸ਼ਰ ਨੇ ਆਪਾਂ ਨੂੰ ਸਿਆਣੇ ਵੀ ਬਣਾਤਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਣੇ ਤੋਂ ਪਤਾ ਲੱਗਣਾ ਚਾਹੀਦਾ, ਆਪਾਂ ਨੂੰ ਕੋਈ ਆਪਣੇ ਨਾਲ ਗੱਲ ਕਰੇ, ਐਂ ਹੋਵੇ ਅਗਲਾ ਕਹੇ ਹਾਏ ਤੈਨੂੰ ਤਾਂ ਗੁੱਸਾ ਹੀ ਨਹੀਂ ਆਉਂਦਾ, ਤੂੰ ਤਾਂ ਇੰਨੀ ਵਧੀਆ ਗੱਲ ਵਧੀਆ ਕਰਦਾ ਵਾ। ਹਾਲੇਲੂਇਆ। ਇੱਥੋਂ ਹੀ ਪਤਾ ਲੱਗਦਾ। ਹੋਰ ਆਪਾਂ ਭਲਾ 5000 ਵਾਲਾ ਸੂਟ ਪਾ ਲਈਏ, ਭਲਾ 20 ਵਾਲਾ ਪਾ ਲਈਏ ਅਤੇ ਆਪਣੇ ਅੰਦਰ ਹੀ ਜੈਲਸੀ ਭਰੀ ਹੈ ਤਾਂ ਉਹ ਵੀ ਆਪਣੀ ਫਿੱਕਾ ਲੱਗੂਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਆਪਾਂ ਪਰਮੇਸ਼ਰ ਦੇ ਹੋਰ ਅੱਗੇ ਵਧਣਾ ਵੈ। ਹੁਣ ਕਿਆ ਕਰ ਪਰਮੇਸ਼ਰ ਸਾਨੂੰ ਹੋਰ ਇਸਤੇਮਾਲ ਕਰ, ਹੋਰ ਅਸੀਂ ਅੱਗੇ ਵਧੀਏ, ਸਾਡੇ ਇੰਨੀ ਸਾਨੂੰ ਉਚਾਈਆਂ 'ਤੇ ਲੈ ਜਾ ਪਰਮੇਸ਼ਰ ਜੀ, ਸੱਚਮੁੱਚ ਮੈਂ ਪਿੱਛੇ ਮੁੜ ਕੇ ਨਾ ਦੇਖਾਂ। ਹਾਲੇਲੂਇਆ। ਬਰਕਤਾਂ ਦੇ ਪਿੱਛੇ ਨਾ ਭੱਜੋ, ਬਰਕਤਾਂ ਤਾਂ ਆਪਾਂ ਨੂੰ ਮਿਲਣਗੀਆਂ ਹੀ ਮਿਲਣਗੀਆਂ। ਉਹਨੇ ਕੀ ਲਿਖਿਆ, ਕਹਿੰਦਾ ਪਹਿਲਾਂ ਤੂੰ ਮੇਰੇ ਧਰਮ ਦੀ ਖੋਜ ਕਰ, ਬਰਕਤਾਂ ਤੇ ਤੇਰੇ ਪਿੱਛੇ ਪੈ ਕੇ ਮਿਲਣਗੀਆਂ। ਹਾਲੇਲੂਇਆ। ਇਸ ਤਰ੍ਹਾਂ ਥੋੜ੍ਹੀ ਆਪਾਂ ਆਪਣੇ ਬਿਮਾਰੀ ਸੀ ਆਪਾਂ ਤਾਂ ਪ੍ਰਭੂ 'ਚ ਆਏ ਹਾਂ, ਨਹੀਂ, ਪਰਮੇਸ਼ਰ ਨੇ ਆਪਾਂ ਨੂੰ ਚੁਣਿਆ ਵਿਆ ਸੀਗਾ। ਬਿਮਾਰੀਆਂ ਤਾਂ ਆਪਾਂ ਨੂੰ ਜਦੋਂ ਦੇ ਜੰਮੇ ਉਦੋਂ ਦੀਆਂ ਲੱਗੀਆਂ ਹੋਣਗੀਆਂ। ਹਾਲੇਲੂਇਆ। ਕਿਆ ਆਪਾਂ ਨੂੰ ਪਰਮੇਸ਼ਰ ਨੇ ਚੁਣਿਆ, ਆਪਣੇ ਨਾਲ ਪਿਆਰ ਕਰਦਾ, ਤਾਂਹੀਓ ਆਪਣੇ ਕੋਲ ਲਿਆ ਕੇ ਬਿਠਾਇਆ ਉਹਨੇ। ਹਾਲੇਲੂਇਆ। ਨਹੀਂ ਦੁਨੀਆ ਬਹੁਤ ਔਖੀ, ਥਾਈਂ ਥਾਈਂ ਆਪਰੇਸ਼ਨ ਹੋਈ ਜਾਂਦੇ, ਥਾਈਂ ਥਾਈਂ ਡਾਕਟਰਾਂ ਦੇ ਜਾਂਦੇ ਲਾਈਨਾਂ 'ਚ ਲੱਗਣਾ ਪੈਂਦਾ। ਆਪਾਂ ਨੂੰ ਪਰਮੇਸ਼ਰ ਕਿੰਨਾ ਆਪਣਾ ਦਿਆਲੂ ਪਰਮੇਸ਼ਰ ਹੈ, ਆਪਾਂ ਨੂੰ ਬਚਾ ਕੇ ਰੱਖਦਾ ਵੈ। ਹਾਲੇਲੂਇਆ। ਜਿੰਨਾ ਉਹਦਾ ਧੰਨਵਾਦ ਕਰਦੇ ਓਨਾ ਥੋੜ੍ਹਾ ਵਾ। ਕਿਹਾ ਕਰੋ, ਪਰਮੇਸ਼ਰ ਸੱਚਮੁੱਚ ਤੂੰ ਮੇਰੇ ਨਾਲ ਪਿਆਰ ਕਰਦਾ, ਤੂੰ ਮੈਨੂੰ ਅੱਜ ਦਾ ਦਿਨ ਦਿਖਾਇਆ ਵੈ। ਹਾਲੇਲੂਇਆ। ਕਰਮਾਂ ਵਾਲੇ ਦਿਨ ਵੇਖਦੇ ਜਿਨ੍ਹਾਂ ਦੇ ਕਰਮ ਚੰਗੇ ਆ। ਹਾਲੇਲੂਇਆ। ਇਹ ਲੋਕ ਸੁੱਤੇ ਪਏ ਰਹਿ ਜਾਂਦੇ, ਆਪਾਂ ਕਹਿੰਦੇ ਹਾਂ ਲਓ ਫਲਾਨਾ ਹੀ ਰਹਿ ਗਿਆ, ਆਪਣੇ ਤੇ ਕਰਮ ਚੰਗੇ ਆ। ਹਾਲੇਲੂਇਆ। ਤਰ੍ਹਾਂ ਕਰਕੇ ਧੰਨਵਾਦ ਕਰਿਆ ਕਰੋ ਪਰਮੇਸ਼ਰ ਦਾ। ਆਪਾਂ ਨੂੰ ਉਹਨੇ ਮੇਲਿਆ, ਇੱਕ ਦੂਜੇ ਨਾਲ ਮੇਲ ਕਰਾਏ ਆ। ਹਾਲੇਲੂਇਆ। ਇਸ ਤੇ ਕਰਕੇ ਆਪਾਂ ਨੂੰ ਇਕੱਠਿਆਂ ਕੀਤਾ ਵਾ ਨੇ, ਆਪਾਂ ਇੱਕ ਦੂਜੇ ਨੂੰ ਜਾਣਦੇ ਵੀ ਨਹੀਂ ਹੋਵਾਂਗੇ। ਹਾਲੇਲੂਇਆ। ਪਰਮੇਸ਼ਰ ਇਕੱਠੇ ਕਰਨ ਵਾਲਾ, ਉਹਦੇ ਸਾਹਮਣੇ ਬਿਠਾਉਣ ਵਾਲਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਤਾਂ ਆਪਾਂ ਜਿੰਨਾ ਧੰਨਵਾਦ ਕਰਦੀ ਓਨਾ ਥੋੜ੍ਹਾ। ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ ਗੀ। ਹਾਲੇਲੂਇਆ। ਚਿੰਤਾ ਕਰਨ ਨੂੰ ਆਪਣਾ ਪਿਤਾ ਬੈਠਾ ਵਾ, ਸਭ ਕੁਛ ਸੌਂਪ ਦਿਆ ਕਰੋ ਉਹਨੂੰ। ਹਾਲੇਲੂਇਆ। ਉਹ ਦੇਊਗਾ, ਉਹਨੇ ਜ਼ਰੂਰ ਦੇਣਾ ਵੈ। ਜਦੋਂ ਟਾਈਮ ਆ ਗਿਆ ਤੇ ਆਪਣੇ ਕਿਤੇ ਆਪਾਂ ਇੱਥੇ ਬਾਲਿਆਂ 'ਤੇ ਨਹੀਂ ਬੈਠੇ ਰਹਿਣਾ, ਵਧੀਆ ਵਧੀਆ ਆਪਾਂ ਨੂੰ ਘਰ ਮਿਲਣਗੇ। ਹਾਲੇਲੂਇਆ। ਹਾਲੇਲੂਇਆ। ਆਪਾਂ ਵਿਸ਼ਵਾਸ ਕਰਨਾ, ਪਰਮੇਸ਼ਰ ਦਿੰਦਾ ਵੈ। ਹਾਲੇਲੂਇਆ। ਇਸ ਤੇ ਨਹੀਂ ਆਪਾਂ ਇੱਕੋ ਮਨ ਤੇ ਆਪਣੇ ਰੱਖੀ ਰੱਖੀ, ਆਪਾਂ ਅੱਗੇ ਵਧਣਾ, ਆਪਾਂ ਪਾਕ ਰੂਹ ਨੂੰ ਦਿਲ 'ਚ ਲੈ ਕੇ ਆਉਣਾ ਵੈ। ਸੱਚਮੁੱਚ ਪਾਕ ਰੂਹ ਨੂੰ ਜਦੋਂ ਆਪਾਂ ਪੁਕਾਰਾਂਗੇ, ਉਹਨੂੰ ਆਪਣੇ ਦਿਲ 'ਚ ਲੈ ਕੇ ਆਵਾਂਗੇ, ਤੇ ਉਹਨੇ ਆਪ ਹੀ ਕੰਮ ਕਰ ਦੇਣੇ ਹੈ। ਹਾਲੇਲੂਇਆ। ਬੰਦ ਦਰਵਾਜ਼ੇ ਖੋਲ੍ਹਣ ਲੱਗੋ ਮਿੰਟ ਲਾਉਂਦਾ, ਕਹਿੰਦਾ ਅੱਖ ਝਮਕਦੇ ਤਾਂ ਦੇਰ ਲੱਗਦੀ ਹੈ, ਮੈਂ ਤਾਂ ਉਦੋਂ ਪਹਿਲਾਂ ਹੀ ਸੁਣ ਲੈਂਦਾ ਮੈਂ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਹਰ ਇੱਕ ਦੀਆਂ ਦੁਆਵਾਂ ਸੁਣਦਾ ਵੈ। ਉਹ ਕਹਿੰਦਾ ਮੈਨੂੰ ਪੁਕਾਰ ਕੇ ਦੇਖ, ਮੈਂ ਤੇਰੀ ਦੁਆ ਸੁਣਦਾ ਮੈਂ। ਹਾਲੇਲੂਇਆ।